ਕੱਲ ਸ਼ਾਮ ਨੂੰ 5 ਤੋਂ 6 ਵਜੇ ਦੇ ਵਿਚਕਾਰ ਇੱਕ ਕੋਈ ਜਸਵੀਰ ਸਿੰਘ, ਯੰਗ ਏਜ ਮੁੰਡਾ ਸੀਗਾ, ਬਹੁਤ ਹੀ ਅਨਫੋਰਚੂਨੇਟ ਇਵੈਂਟ ਹੋਇਆ ਉਹਦੇ ਨਾਲ। ਉੱਥੇ ਕੋਈ ਖੱਤਿਆਂ 'ਚ ਕੰਮ ਕਰਦੇ ਕਰਦੇ ਉਹਦੇ ਤੇ ਅਸਮਾਨੀ ਬਿਜਲੀ ਗਿਰੀ ਸੀਗੀ। ਅੱਧੇ ਘੰਟੇ ਬਾਅਦ ਸਾਡੇ ਕੋਲ ਲੈ ਕੇ ਆਏ ਸੀਗੇ, ਪਰ ਅਸੀਂ ਦੇਖਿਆ ਸੀ ਤੇ ਉਹ ਵਿਚਾਰਾ ਪੂਰਾ ਹੋ ਚੁੱਕਿਆ ਸੀਗਾ ਤੇ ਅਸੀਂ ਪੇਸ਼ੈਂਟ ਦੇ ਰਿਲੇਟਿਵਸ ਨੂੰ ਉਸ ਵੇਲੇ ਡਿਕਲੇਅਰ ਕਰਤਾ ਸੀ। ਉਸ ਵੇਲੇ ਫਿਰ ਉੱਧਰੋਂ ਹੀ ਬਾਹਰੋਂ ਲੈ ਗਏ ਸੀਗੇ ਉਹ ਵਿਚਾਰਾ ਫਿਰ।
ਤੇ ਇਹ ਕੀ ਡਾਕਟਰ ਸਾਹਿਬ, ਏਜ ਕਿੰਨੀ ਕੁ ਸੀਗੀ ਉਹਦੀ?
ਯੰਗ ਏਜ ਸੀਗਾ, ਸ਼ਾਇਦ 22 ਤੋਂ 23 ਸਾਲ ਦਾ ਹੀ ਮੁੰਡਾ ਲੱਗਦਾ ਪਿਆ ਸੀਗਾ। ਬਾਕੀ ਐਗਜ਼ੈਕਟ ਡਿਟੇਲ ਸਾਨੂੰ ਜ਼ਿਆਦਾ ਨਹੀਂ ਪਤਾ।
ਡਾਕਟਰ ਸਾਹਿਬ, ਕਿੱਥੇ ਦੇ ਰਹਿਣ ਵਾਲੇ ਸੀ?
ਸਿੱਧਵਾਂ ਦੋਨਾਂ ਦਾ ਸੀ ਸ਼ਾਇਦ।
ਸਿੱਧਵਾਂ ਦੋਨਾਂ ਦਾ?
ਹਾਂਜੀ।
ਠੀਕ ਹੈ, ਤੇ ਕਿੰਨੇ ਕੁ ਵਜੇ ਲੈ ਕੇ ਆਏ ਸੀ ਇਹ?
ਸ਼ਾਮ ਵੇਲੇ ਜਦ ਮੀਂਹ ਪਿਆ ਸੀਗਾ, ਉਸ ਵੇਲੇ 5 ਤੋਂ 6, ਨਹੀਂ, 6 ਤੋਂ 7 ਦੇ ਵਿਚਕਾਰ।
ਠੀਕ ਹੈ, ਇਹ ਇਕੱਲਾ ਉਹੀ ਇੰਜਰਡ, ਉਹੀ ਪ੍ਰੋਡਕਟ ਸੀਗੀ, ਉਸ ਤੋਂ ਇਲਾਵਾ ਹੋਰ ਵੀ ਕੋਈ ਉਹਨਾਂ ਦੀ ਫੈਮਿਲੀ 'ਚ?
ਸਾਡੇ ਕੋਲ ਇੱਕ ਹੀ ਬੋਟ ਡੈਡ ਆਇਆ ਸੀਗਾ ਜੀ।
ਜੀ, ਠੀਕ ਹੈ।
ਕੱਲ ਸ਼ਾਮ ਨੂੰ 5 ਤੋਂ 6 ਵਜੇ ਦੇ ਵਿਚਕਾਰ ਇੱਕ ਕੋਈ ਜਸਵੀਰ ਸਿੰਘ, ਯੰਗ ਏਜ ਮੁੰਡਾ ਸੀਗਾ, ਬਹੁਤ ਹੀ ਅਨਫੋਰਚੂਨੇਟ ਇਵੈਂਟ ਹੋਇਆ ਉਹਦੇ ਨਾਲ। ਉੱਥੇ ਕੋਈ ਖੱਤਿਆਂ 'ਚ ਕੰਮ ਕਰਦੇ ਕਰਦੇ ਉਹਦੇ ਤੇ ਅਸਮਾਨੀ ਬਿਜਲੀ ਗਿਰੀ ਸੀਗੀ। ਅੱਧੇ ਘੰਟੇ ਬਾਅਦ ਸਾਡੇ ਕੋਲ ਲੈ ਕੇ ਆਏ ਸੀਗੇ, ਪਰ ਅਸੀਂ ਦੇਖਿਆ ਸੀ ਤੇ ਉਹ ਵਿਚਾਰਾ ਪੂਰਾ ਹੋ ਚੁੱਕਿਆ ਸੀਗਾ ਤੇ ਅਸੀਂ ਪੇਸ਼ੈਂਟ ਦੇ ਰਿਲੇਟਿਵਸ ਨੂੰ ਉਸ ਵੇਲੇ ਡਿਕਲੇਅਰ ਕਰਤਾ ਸੀ। ਉਸ ਵੇਲੇ ਫਿਰ ਉੱਧਰੋਂ ਹੀ ਬਾਹਰੋਂ ਲੈ ਗਏ ਸੀਗੇ ਉਹ ਵਿਚਾਰਾ ਫਿਰ।
ਤੇ ਇਹ ਕੀ ਡਾਕਟਰ ਸਾਹਿਬ, ਏਜ ਕਿੰਨੀ ਕੁ ਸੀਗੀ ਉਹਦੀ?
ਯੰਗ ਏਜ ਸੀਗਾ, ਸ਼ਾਇਦ 22 ਤੋਂ 23 ਸਾਲ ਦਾ ਹੀ ਮੁੰਡਾ ਲੱਗਦਾ ਪਿਆ ਸੀਗਾ। ਬਾਕੀ ਐਗਜ਼ੈਕਟ ਡਿਟੇਲ ਸਾਨੂੰ ਜ਼ਿਆਦਾ ਨਹੀਂ ਪਤਾ।
ਡਾਕਟਰ ਸਾਹਿਬ, ਕਿੱਥੇ ਦੇ ਰਹਿਣ ਵਾਲੇ ਸੀ?
ਸਿੱਧਵਾਂ ਦੋਨਾਂ ਦਾ ਸੀ ਸ਼ਾਇਦ।
ਸਿੱਧਵਾਂ ਦੋਨਾਂ ਦਾ?
ਹਾਂਜੀ।
ਠੀਕ ਹੈ, ਤੇ ਕਿੰਨੇ ਕੁ ਵਜੇ ਲੈ ਕੇ ਆਏ ਸੀ ਇਹ?
ਸ਼ਾਮ ਵੇਲੇ ਜਦ ਮੀਂਹ ਪਿਆ ਸੀਗਾ, ਉਸ ਵੇਲੇ 5 ਤੋਂ 6, ਨਹੀਂ, 6 ਤੋਂ 7 ਦੇ ਵਿਚਕਾਰ।
ਠੀਕ ਹੈ, ਇਹ ਇਕੱਲਾ ਉਹੀ ਇੰਜਰਡ, ਉਹੀ ਪ੍ਰੋਡਕਟ ਸੀਗੀ, ਉਸ ਤੋਂ ਇਲਾਵਾ ਹੋਰ ਵੀ ਕੋਈ ਉਹਨਾਂ ਦੀ ਫੈਮਿਲੀ 'ਚ?
ਸਾਡੇ ਕੋਲ ਇੱਕ ਹੀ ਬੋਟ ਡੈਡ ਆਇਆ ਸੀਗਾ ਜੀ।
ਜੀ, ਠੀਕ ਹੈ।
ਕੱਲ ਸ਼ਾਮ ਨੂੰ 5 ਤੋਂ 6 ਵਜੇ ਦੇ ਵਿਚਕਾਰ ਇੱਕ ਕੋਈ ਜਸਵੀਰ ਸਿੰਘ, ਯੰਗ ਏਜ ਮੁੰਡਾ ਸੀਗਾ, ਬਹੁਤ ਹੀ ਅਨਫੋਰਚੂਨੇਟ ਇਵੈਂਟ ਹੋਇਆ ਉਹਦੇ ਨਾਲ। ਉੱਥੇ ਕੋਈ ਖੱਤਿਆਂ 'ਚ ਕੰਮ ਕਰਦੇ ਕਰਦੇ ਉਹਦੇ ਤੇ ਅਸਮਾਨੀ ਬਿਜਲੀ ਗਿਰੀ ਸੀਗੀ। ਅੱਧੇ ਘੰਟੇ ਬਾਅਦ ਸਾਡੇ ਕੋਲ ਲੈ ਕੇ ਆਏ ਸੀਗੇ, ਪਰ ਅਸੀਂ ਦੇਖਿਆ ਸੀ ਤੇ ਉਹ ਵਿਚਾਰਾ ਪੂਰਾ ਹੋ ਚੁੱਕਿਆ ਸੀਗਾ ਤੇ ਅਸੀਂ ਪੇਸ਼ੈਂਟ ਦੇ ਰਿਲੇਟਿਵਸ ਨੂੰ ਉਸ ਵੇਲੇ ਡਿਕਲੇਅਰ ਕਰਤਾ ਸੀ। ਉਸ ਵੇਲੇ ਫਿਰ ਉੱਧਰੋਂ ਹੀ ਬਾਹਰੋਂ ਲੈ ਗਏ ਸੀਗੇ ਉਹ ਵਿਚਾਰਾ ਫਿਰ।
ਤੇ ਇਹ ਕੀ ਡਾਕਟਰ ਸਾਹਿਬ, ਏਜ ਕਿੰਨੀ ਕੁ ਸੀਗੀ ਉਹਦੀ?
ਯੰਗ ਏਜ ਸੀਗਾ, ਸ਼ਾਇਦ 22 ਤੋਂ 23 ਸਾਲ ਦਾ ਹੀ ਮੁੰਡਾ ਲੱਗਦਾ ਪਿਆ ਸੀਗਾ। ਬਾਕੀ ਐਗਜ਼ੈਕਟ ਡਿਟੇਲ ਸਾਨੂੰ ਜ਼ਿਆਦਾ ਨਹੀਂ ਪਤਾ।
ਡਾਕਟਰ ਸਾਹਿਬ, ਕਿੱਥੇ ਦੇ ਰਹਿਣ ਵਾਲੇ ਸੀ?
ਸਿੱਧਵਾਂ ਦੋਨਾਂ ਦਾ ਸੀ ਸ਼ਾਇਦ।
ਸਿੱਧਵਾਂ ਦੋਨਾਂ ਦਾ?
ਹਾਂਜੀ।
ਠੀਕ ਹੈ, ਤੇ ਕਿੰਨੇ ਕੁ ਵਜੇ ਲੈ ਕੇ ਆਏ ਸੀ ਇਹ?
ਸ਼ਾਮ ਵੇਲੇ ਜਦ ਮੀਂਹ ਪਿਆ ਸੀਗਾ, ਉਸ ਵੇਲੇ 5 ਤੋਂ 6, ਨਹੀਂ, 6 ਤੋਂ 7 ਦੇ ਵਿਚਕਾਰ।
ਠੀਕ ਹੈ, ਇਹ ਇਕੱਲਾ ਉਹੀ ਇੰਜਰਡ, ਉਹੀ ਪ੍ਰੋਡਕਟ ਸੀਗੀ, ਉਸ ਤੋਂ ਇਲਾਵਾ ਹੋਰ ਵੀ ਕੋਈ ਉਹਨਾਂ ਦੀ ਫੈਮਿਲੀ 'ਚ?
ਸਾਡੇ ਕੋਲ ਇੱਕ ਹੀ ਬੋਟ ਡੈਡ ਆਇਆ ਸੀਗਾ ਜੀ।
ਜੀ, ਠੀਕ ਹੈ।
ਕੱਲ ਸ਼ਾਮ ਨੂੰ 5 ਤੋਂ 6 ਵਜੇ ਦੇ ਵਿਚਕਾਰ ਇੱਕ ਕੋਈ ਜਸਵੀਰ ਸਿੰਘ, ਯੰਗ ਏਜ ਮੁੰਡਾ ਸੀਗਾ, ਬਹੁਤ ਹੀ ਅਨਫੋਰਚੂਨੇਟ ਇਵੈਂਟ ਹੋਇਆ ਉਹਦੇ ਨਾਲ। ਉੱਥੇ ਕੋਈ ਖੱਤਿਆਂ 'ਚ ਕੰਮ ਕਰਦੇ ਕਰਦੇ ਉਹਦੇ ਤੇ ਅਸਮਾਨੀ ਬਿਜਲੀ ਗਿਰੀ ਸੀਗੀ।
ਅੱਧੇ ਘੰਟੇ ਬਾਅਦ ਸਾਡੇ ਕੋਲ ਲੈ ਕੇ ਆਏ ਸੀਗੇ, ਪਰ ਅਸੀਂ ਦੇਖਿਆ ਸੀ ਤੇ ਉਹ ਵਿਚਾਰਾ ਪੂਰਾ ਹੋ ਚੁੱਕਿਆ ਸੀਗਾ ਤੇ ਅਸੀਂ ਪੇਸ਼ੈਂਟ ਦੇ ਰਿਲੇਟਿਵਸ ਨੂੰ ਉਸ ਵੇਲੇ ਡਿਕਲੇਅਰ ਕਰਤਾ ਸੀ। ਉਸ ਵੇਲੇ ਫਿਰ ਉੱਧਰੋਂ ਹੀ ਬਾਹਰੋਂ ਲੈ ਗਏ ਸੀਗੇ ਉਹ ਵਿਚਾਰਾ ਫਿਰ।
ਤੇ ਇਹ ਕੀ ਡਾਕਟਰ ਸਾਹਿਬ, ਏਜ ਕਿੰਨੀ ਕੁ ਸੀਗੀ ਉਹਦੀ?
ਯੰਗ ਏਜ ਸੀਗਾ, ਸ਼ਾਇਦ 22 ਤੋਂ 23 ਸਾਲ ਦਾ ਹੀ ਮੁੰਡਾ ਲੱਗਦਾ ਪਿਆ ਸੀਗਾ। ਬਾਕੀ ਐਗਜ਼ੈਕਟ ਡਿਟੇਲ ਸਾਨੂੰ ਜ਼ਿਆਦਾ ਨਹੀਂ ਪਤਾ।
ਇਹ ਡਾਕਟਰ ਸਾਹਿਬ, ਕਿੱਥੇ ਦੇ ਰਹਿਣ ਵਾਲੇ ਸੀ?
ਸਿੱਧਵਾਂ ਦੋਨਾਂ ਦਾ ਸੀ ਸ਼ਾਇਦ।
ਸਿੱਧਾ ਦੋਨਾਂ ਦਾ?
ਹਾਂਜੀ।
ਠੀਕ ਹੈ, ਤੇ ਕਿੰਨੇ ਕੁ ਵਜੇ ਲੈ ਕੇ ਆਏ ਸੀ ਇਹ?
ਸ਼ਾਮ ਵੇਲੇ ਜਦ ਮੀਂਹ ਪਿਆ ਸੀਗਾ, ਉਸ ਵੇਲੇ 5 ਤੋਂ 6, ਨਹੀਂ, 6 ਤੋਂ 7 ਦੇ ਵਿਚਕਾਰ।
ਠੀਕ ਹੈ, ਇਹ ਇਕੱਲਾ ਉਹੀ ਇੰਜਰਡ, ਉਹੀ ਪ੍ਰੋਡਕਟ ਸੀਗੀ, ਉਸ ਤੋਂ ਇਲਾਵਾ ਹੋਰ ਵੀ ਕੋਈ ਉਹਨਾਂ ਦੀ ਫੈਮਿਲੀ ਚ?
ਸਾਡੇ ਕੋਲ ਇੱਕ ਹੀ ਬੋਡੀ ਆਇਆ ਸੀਗਾ ਜੀ।
ਜੀ, ਠੀਕ ਹੈ।